ਭਾਈ, ਕੀ ਨਾਮ ਆ ਤੁਹਾਡਾ ਜੀ?
ਅਸ਼ੋਕ ਕੁਮਾਰ ਭਾਜੀ।
ਅਸ਼ੋਕ ਕੁਮਾਰ ਜੀ, ਇਹ ਕੀ ਹੋਇਆ ਜਿਹੜਾ ਅੱਗ ਲੱਗੀ ਹੈ ਘਰ ਤੁਹਾਡੇ?
ਮੈਂ ਭਾਜੀ ਜੋਤ ਕਰਕੇ ਦੁਕਾਨ 'ਤੇ ਗਿਆ।
ਹਾਂਜੀ, ਅੱਜ ਸਵੇਰ ਦੀ ਗੱਲ ਹੈ ਜੀ ਇਹ?
ਹਾਂਜੀ, ਅੱਜ ਸਵੇਰ ਦੀ ਗੱਲ। ਜੋਤ ਕਰਕੇ ਜਿੱਦਾਂ ਜਾਂਦਾ ਹੀ ਰੋਜ਼ ਘਰ ਅੱਗੇ ਦੁਕਾਨ 'ਤੇ ਗਿਆ ਮੈਂ, ਜੋਤ ਸੁੱਟਤੀ ਚੂਹੇ ਨੇ, ਅੱਗ ਲੱਗ ਗਈ।
ਅੱਛਾ, ਹਾਂਜੀ।
ਘਰੋਂ ਫੋਨ ਆਇਆ ਕਿ ਜੋ ਅੱਗ ਲੱਗ ਗਈ। ਅੱਗ ਕਾਬੂ 'ਚ ਹੀ ਨਹੀਂ ਆਈ, ਸਾਰਾ ਘਰ ਬਰਬਾਦ ਹੋ ਗਿਆ ਮੇਰਾ।
ਅੱਛਾ, ਤੁਸੀਂ ਮੰਦਿਰ 'ਚ ਜੋਤ ਕਰਕੇ ਗਏ ਸੀ, ਉਹ ਚੂਹੇ ਨੇ ਸਿੱਟਤੀ ਜਾਂ ਆਪਣੇ ਆਪ ਡਿੱਗ ਗਈ ਤਾਂ ਦੇਖਿਆ ਨਹੀਂ ਹੋਣਾ ਕਿਸੇ ਨੇ, ਤੇ ਉਹ ਜੋਤ ਦੇ ਨਾਲ ਅੱਗ ਲੱਗੀ ਹੈ ਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਚੂਹੇ ਨੇ ਡਿੱਗੀ। ਹਾਂਜੀ।
ਤੇ ਬੱਚੇ ਕਿੰਨੇ ਸੀ ਘਰ 'ਚ?
ਇੱਕ ਬੱਚਾ ਤੇ ਇੱਕ ਵਾਈਫ ਸੀ, ਉਹ ਅੰਦਰ ਹੀ ਸੀਗੇ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਸੀ।
ਅੱਛਾ
ਆਲੇ ਦੁਆਲੇ ਨੇ ਲਿਆ ਕੇ ਕੱਢਿਆ ਬਾਹਰ।
ਅੱਛਾ, ਅੱਗ ਜ਼ਿਆਦਾ ਫੈਲ ਗਈ ਹੈ ਨਾ, ਸਾਰਾ ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ, ਮੇਰੇ ਸਹੁਰੇ ਰਹਿੰਦੇ ਸੀ।
ਕਿ
ਹਾਂਜੀ, ਸਾਰਾ ਹੀ ਨੁਕਸਾਨ ਹੋ ਗਿਆ, ਸਾਰਾ ਘਰ ਹੀ ਖਤਮ ਹੋ ਗਿਆ, ਕੁਛ ਵੀ ਨਹੀਂ ਬਚਿਆ।
ਸਾਰਾ ਘਰ ਹੀ ਖਤਮ ਹੋ ਗਿਆ। ਹਾਂਜੀ, ਮੈਂ ਦੇਖਦਾ ਪਿਆ, ਬਿਲਕੁਲ ਸਾਰਾ ਸੁਆਹ ਹੋ ਗਿਆ ਜੀ।
ਹਾਂਜੀ
ਤੇ ਫਾਇਰ ਬ੍ਰਿਗੇਡ ਵਾਲੇ ਆ ਗਏ ਸੀ ਟਾਈਮ ਨਾਲ?
ਹਾਂਜੀ ਹਾਂਜੀ ਆ ਗਏ ਸੀ।
ਠੀਕ ਹੈ ਜੀ।
ਵੱਜ ਕੇ ਪਚਵੰਜਾ ਕੁ ਮਿੰਟ ਦੇ ਉੱਤੇ ਅ, ਮੇਰੇ ਕੋਲ ਮੇਰੇ ਮੋਬਾਈਲ ਤੇ ਇਨਫੋਰਮੇਸ਼ਨ ਆਈ ਸੀ ਕਿ ਸੁਭਾਸ਼ ਨਗਰ ਦੇ ਨੇੜੇ ਵਾਲਮੀਕੀ ਮਹੱਲਾ ਫਗਵਾੜਾ ਦੇ ਵਿੱਚ ਜਿਹੜੀ ਹੈ ਕਿਸੇ ਘਰ ਦੇ ਵਿੱਚ ਅੱਗ ਲੱਗ ਗਈ ਹੈ, ਔਰ ਜਿਸ ਦੇ ਉੱਤੇ ਕਾਰਵਾਈ ਕਰਦੇ ਹੋਏ ਅਸੀਂ ਤੁਰੰਤ ਆਪਣੇ ਫਾਇਰ ਸਟੇਸ਼ਨ ਤੋਂ ਦੋ ਗੱਡੀਆਂ ਜਿਹੜੀਆਂ ਹੈਗੀਆਂ ਟਰਨ ਆਊਟ ਕੀਤੀਆਂ ਔਰ ਮੌਕੇ ਤੇ ਮੈਂ ਪਹੁੰਚਿਆ। ਜਦੋਂ ਦੇਖਿਆ, ਉੱਥੇ ਪਤਾ ਲੱਗਿਆ ਉਹਨਾਂ ਨੇ ਆਪਣੇ ਘਰੇ ਇੱਕ ਆਪਣਾ ਪੂਜਾ ਸਥਾਨ ਬਣਾਇਆ ਹੋਇਆ ਸੀਗਾ ਔਰ ਜੋਤ ਬੱਤੀ ਕੀਤੀ ਹੋਈ ਸੀ। ਜੋਤ ਬੱਤੀ ਦੇ ਕਾਰਨ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਆ ਅੱਗ ਲੱਗ ਗਈ ਹੈ ਔਰ ਘਰ ਦਾ ਸਾਰਾ ਨੁਕਸਾਨ ਹੋ ਗਿਆ। ਉਹਨਾਂ ਦਾ ਏਸੀ, ਫਰਿੱਜ, ਐਲਈਡੀ, ਬੈੱਡ, ਅਲਮਾਰੀਆਂ ਔਰ ਤਕਰੀਬਨ ਜਿੰਨਾ ਵੀ ਸਮਾਨ ਸੀ ਉਹਨਾਂ ਦਾ ਸਾਰਾ ਜਿਹੜਾ ਉਹ ਸੜ ਕੇ ਸੁਆਹ ਹੋ ਗਿਆ। ਔਰ ਜੋ ਇਹ ਘਟਨਾ ਵਾਲਾ ਸਥਾਨ ਸੀ ਵਾਲਮੀਕੀ ਮਹੱਲਾ ਸੁਭਾਸ਼ ਨਗਰ 'ਚ, ਬਹੁਤ ਹੀ ਕਰਾਊਡਡ ਏਰੀਆ ਦੇ ਵਿੱਚ ਸੀਗਾ। ਅ, ਜੋ ਸ਼ਹਿਰ ਵਾਸੀ ਆ, ਉਹਦੇ ਨੇੜੇ ਤੇੜੇ ਸਰਕਾਰੀ ਸਕੂਲ ਹੈ, ਲੋਕਾਂ ਨੇ ਬਹੁਤ ਸਾਰੀਆਂ ਕਾਰਾਂ, ਬੱਸਾਂ ਔਰ ਜਿਹੜਾ ਰੋਡ ਬਲੋਕੇਜ ਕੀਤੀ ਹੋਈ ਆ। ਵੱਡੀਆਂ ਗੱਡੀਆਂ ਦਾ ਇਹੋ ਜਿਹੇ ਤੰਗ ਏਰੀਆ ਦੇ ਵਿੱਚ ਜਾਣਾ ਬਹੁਤ ਔਖਾ ਸੀ। ਸਾਡੀ ਵੱਡੀ ਗੱਡੀ ਨਹੀਂ ਪਹੁੰਚ ਪਾਈ, ਬਟ ਅਸੀਂ ਆਪਣੀ ਛੋਟੀ ਗੱਡੀ ਦੀ ਮਦਦ ਦੇ ਨਾਲ ਅਸੀਂ ਜਿਹੜਾ ਹੈਗਾ ਇਸ ਅੱਗ ਨੂੰ ਕਾਬੂ ਪਾਇਆ ਅਤੇ ਕਿਸੇ ਤਰ੍ਹਾਂ ਦਾ ਕੋਈ ਹੋਰ ਜਾਨੀ ਨੁਕਸਾਨ ਨਹੀਂ ਹੋਇਆ। ਮਕਾਨ ਉਹਨਾਂ ਦਾ ਜਿਹੜਾ ਪੂਰਾ ਸੜ ਗਿਆ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅ, ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਮਾਰਚ ਤੋਂ ਲੈ ਕੇ ਜੁਲਾਈ ਅਗਸਤ ਤੱਕ ਗਰਮੀ ਦਾ ਸਮਾਂ ਹੁੰਦਾ ਹੈ, ਖੇਤਾਂ ਦੇ ਵਿੱਚ ਜਿੱਥੇ ਅੱਗਾਂ ਲੱਗਦੀਆਂ ਨੇ, ਸ਼ਹਿਰ ਦੇ ਵਿੱਚ ਏਸੀ, ਫਰਿੱਜ, ਕਾਰਾਂ, ਟਰਾਂਸਫਾਰਮਰ ਔਰ ਇਨਵਰਟਰ, ਬਹੁਤ ਸਾਰੇ ਸ਼ਾਰਟ ਸਰਕਟਸ ਦੇ ਨਾਲ ਅੱਗਾਂ ਲੱਗਦੀਆਂ ਨੇ। ਸੋ ਆਪਾਂ ਨੇ ਜੋ ਹੈ ਫਾਇਰ ਵਿਭਾਗ ਨੂੰ ਸਹਿਯੋਗ ਦੇਣਾ ਹੈ। ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ। ਜਿੰਨੇ ਵੀ ਮੇਰੇ ਦੁਕਾਨਦਾਰ ਭਰਾ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਆਪਣੀਆਂ ਦੁਕਾਨਾਂ ਦੇ ਅੱਗੇ ਕਿਸੇ ਵੀ ਰੇਹੜੀ ਨੂੰ ਜਾਂ ਕਿਸੇ ਟ੍ਰੈਫਿਕ ਨੂੰ ਪਾਰਕਿੰਗ ਵਾਸਤੇ ਜਗ੍ਹਾ ਦੀ ਆਗਿਆ ਨਾ ਦਿੱਤੀ ਜਾਵੇ। ਪ੍ਰੋਪਰ ਨਗਰ ਨਿਗਮ ਫਗਵਾੜਾ ਵੱਲੋਂ ਮਲਟੀ ਲੈਵਲ ਕਾਰ ਪਾਰਕਿੰਗ ਬਣੀਆਂ ਹੋਈਆਂ ਨੇ ਔਰ ਆਪਣੇ ਆਪਣੇ ਦੁਕਾਨਾਂ ਦੇ ਅੱਗੇ, ਆਪਣੇ ਸ਼ੋਰੂਮਾਂ ਦੇ ਅੱਗੇ ਤੁਸੀਂ ਸੜਕ ਨੂੰ ਜਿਹੜਾ ਹੈਗਾ ਸਾਫ਼ ਸੁਥਰਾ ਰੱਖਣਾ ਹੈ, ਤਾਂ ਜੋ ਕਿਸੇ ਵੀ ਐਮਰਜੈਂਸੀ ਹਾਲਾਤ ਵੇਲੇ ਦਿਨੇ ਰਾਤ ਨੂੰ ਕਦੇ ਵੀ ਫਾਇਰ ਬ੍ਰਿਗੇਡ ਦੀ ਗੱਡੀ ਐਮਰਜੈਂਸੀ ਹਾਲਾਤਾਂ ਦੇ ਵਿੱਚ ਘਟਨਾ ਵਾਲੇ ਸਥਾਨ ਦੇ ਉੱਤੇ ਆਸਾਨੀ ਨਾਲ ਪਹੁੰਚ ਸਕੇ। ਸ਼ਹਿਰ ਦੇ ਵਿੱਚ ਇੰਟਰਨੈਟ ਦੀਆਂ ਤਾਰਾਂ, ਟੈਲੀਫੋਨ ਦੀਆਂ ਤਾਰਾਂ, ਬਿਜਲੀ ਦੀਆਂ ਤਾਰਾਂ ਔਰ ਮੇਰੇ ਦੁਕਾਨਦਾਰ ਭਰਾਵਾਂ ਨੇ ਜੋ ਆਪਣੀ ਦੁਕਾਨਾਂ ਦੇ ਅੱਗੇ ਸਮਾਨ ਰੱਖ ਕੇ ਗਲੀਆਂ ਬਲੋਕ ਕੀਤੀਆਂ ਹੋਈਆਂ ਨੇ, ਆਪਣੀਆਂ ਦੁਕਾਨਾਂ ਦੇ ਅੱਗੇ ਜਿਹੜੇ ਸ਼ੈੱਡ ਪਾਏ ਹੋਏ ਨੇ, ਉਹ ਚੀਜ਼ਾਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਘਟਨਾ ਵਾਲੇ ਸਥਾਨ ਦੇ ਉੱਤੇ ਪਹੁੰਚਣ ਦੇ ਵਿੱਚ ਬਹੁਤ ਵੱਡਾ ਇੱਕ ਵਿਰੋਧ ਪੈਦਾ ਕਰਦੀਆਂ ਨੇ, ਜਿਸ ਕਰਕੇ ਸਾਡੇ ਭਰਾਵਾਂ ਦਾ, ਕਿਸੇ ਘਰ ਦਾ, ਫੈਕਟਰੀ ਦਾ ਨੁਕਸਾਨ ਹੋ ਜਾਂਦਾ ਹੈ। ਸੋ ਅਸੀਂ ਫਾਇਰ ਬ੍ਰਿਗੇਡ ਫਗਵਾੜਾ ਦੇ ਸਮੂਹ ਸ਼ਹਿਰ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕਰਦੇ ਹਾਂ ਕਿ ਕਿਰਪਾ ਕਰਕੇ ਆਪਣੇ ਘਰਾਂ ਨੂੰ ਤੁਹਾਡੇ ਜਾਣ ਵਾਲੇ ਰਸਤੇ, ਕਿਤੇ ਤੁਹਾਡੇ ਸ਼ੈੱਡ ਹੈ ਜਾਂ ਕਿਤੇ ਕੋਈ ਫਲੈਕਸਾਂ ਲੱਗੀਆਂ ਹੋਈਆਂ ਨੇ, ਤੇ ਕਿਰਪਾ ਕਰਕੇ ਰੋਡਸ ਦੇ ਉੱਤੇ ਗੱਡੀਆਂ ਨੂੰ ਪਾਰਕ ਨਾ ਕੀਤਾ ਜਾਵੇ। ਕਿਸੇ ਵੀ ਹੰਗਾਮੀ ਹਾਲਤ ਦੇ ਵਿੱਚ ਜੋ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ, ਗੱਡੀਆਂ ਨੇ, ਉਹ ਕਿਸੇ ਵੀ ਸਥਾਨ ਦੇ ਉੱਤੇ ਪਹੁੰਚਣੇ ਬਹੁਤ ਜ਼ਰੂਰੀ ਹੁੰਦੇ ਹਨ, ਸਾਡੀ ਡਿਊਟੀ ਹੈ। ਔਰ ਮੈਂ ਨਗਰ ਨਿਗਮ ਫਗਵਾੜਾ ਵੱਲੋਂ ਤੇ ਫਾਇਰ ਬ੍ਰਿਗੇਡ ਫਗਵਾੜਾ ਵੱਲੋਂ ਇੰਚਾਰਜ ਹੋਣ ਦੇ ਨਾਤੇ ਆਪ ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਸਾਡੇ ਵਿਭਾਗ ਨੂੰ ਸਹਿਯੋਗ ਦਿੱਤਾ ਜਾਵੇ, ਤਾਂ ਜੋ ਅਸੀਂ ਐਮਰਜੈਂਸੀ ਹਾਲਾਤਾਂ ਦੇ ਵਿੱਚ ਵਧੀਆ ਸੇਵਾਵਾਂ ਫਗਵਾੜਾ ਸ਼ਹਿਰ ਵਾਸੀਆਂ ਨੂੰ ਆਪਣੀਆਂ ਪ੍ਰਦਾਨ ਕਰ ਸਕੀਏ। ਧੰਨਵਾਦ ਜੀ।